ਹਰੀਪੁਰ, ਇਹ ਹਰੀਪੁਰੀਏ ਮੂਹਰੇ ਲੰਘ ਗਏ ਆ ਤੇ ਇਧਰੋਂ ਜਥੇਦਾਰ ਖੀਰਨੀਆਂ ਸਾਹਿਬ ਆ ਗਏ ਆ। ਰਾਜੂ ਵੀਰ ਦਾਖਾ ਤੇ ਵੀਰ ਬਿੰਦਰ ਬੀਰਮੀ ਆਪਣਾ ਘਰ ਦਾ ਜੋਟੀ ਆ। ਰਾਜੂ ਹੋਣੀ ਦਾਖੇ ਵਾਲੇ, ਬਿੰਦਰ ਵੀਰ ਬੀਰਮੀ ਵਾਲਾ। ਸੋ ਸਾਰੇ ਸਤਿਕਾਰਯੋਗ ਦੇ ਨਾਲ ਹੀ ਬਾਈ ਖੁੱਲੀ ਹੋਣੀ ਮੇਲੇ ਦਾ ਉਦਘਾਟਨ ਕਰਨਗੇ। ਬਹੁਤ ਬਹੁਤ ਬਾਈ ਜੀ ਸਾਰਿਆਂ ਦਾ ਪਿਆਰ ਆ। ਤੇ ਜਿੱਥੇ ਤੁਸੀਂ ਅਹ, ਦਲਜੀਤ ਧਮੋਟਾ ਵੀ ਪਹੁੰਚ ਗਿਆ, ਹਰਜਿੰਦਰ ਹੋਣੀ, ਕਰਨ ਹੋਣੀ, ਦਰਸ਼ਨ ਸਿੰਘ ਫੌਜੀ ਬੀਲਾ, ਪਿਸਟਲ ਗਰੁੱਪ ਟੱਪਰੀਆਂ। ਸੋ ਸਾਰੇ ਮਿੱਤਰਾਂ ਦੋਸਤਾਂ ਨਾਲ ਆ ਜਾਓ, ਆ ਜਾਓ ਬਾਈ ਜੀ, ਮਾਰੋ ਹਿੰਮਤ ਕਰਾ, ਮਾਰੋ ਹਿੰਮਤ ਕਰਾ। ਸੋ ਠੀਕ ਆ ਵੀਰੇ, ਬੜੀ ਅਮਨਾ ਬਟਾਰੀ ਵੀਰੋ, ਸਾਰੇ ਬਾਈ ਸਿੰਦਰ ਹੋਣਾ ਦਾ ਵੱਡਾ ਪਿਆਰ ਆ, ਘਲੋਟੀ ਵਾਲੇ ਸਾਰੇ ਵੀਰਾਂ ਦੋਸਤਾਂ ਨਾਲ। ਸੋ ਸਾਰਿਆਂ ਦਾ ਧੰਨਵਾਦ ਆ, ਵੱਡਾ ਸਤਿਕਾਰ ਆ। ਥਾਣੇਦਾਰ ਸਾਹਿਬ, ਮੁੰਡਾ ਅੱਖਾਂ ਦੀਆਂ ਕੱਢਦਾ ਆਉਂਦਾ, ਮੈਂ ਕਿਹਾ ਤੁਹਾਡਾ ਹੀ ਬਾਰੇ ਫੋਟੋ ਕਰਾਉਂਦਾ, ਹੁਣ ਤਾਂ ਕੁਝ ਕਹਿਣ ਜੋਗੇ ਵੀ ਹੈ ਨਹੀਂ। ਗੋਲਾ ਬਾਈ ਵੀ ਹੱਸਦਾ, ਬੱਚੀ ਬੱਚੀ ਬੱਚੀ। ਗੋਲਾ ਬਾਈ ਜੀ ਜਰਗ, ਗੋਲਡੀ ਰਾਮਪੁਰ, ਨੈਬ ਸਿੰਘ ਪੰਜਾਬ ਦਾ ਇਹਦਾ ਬਾਪ ਆ ਜਿਹੜਾ ਸਮੁੰਦਰ ਘੋੜਾ, ਭਲਵਾਨ ਜੀ ਸਿਮਰਤ।
ਕਰਦੇ ਕਰਦੇ ਫਿਰ ਜੋ ਦਲ ਦਲੇ।
ਹੋਰ ਉਧਰ ਸੂਰਜ ਪੈਂਦਾ।
ਉਦੋਂ ਦੀਦੇ ਨਹੀਂ ਆ। ਕੱਲ ਮੈਂ ਉਹ ਉੱਥੇ ਬਹਿ ਗਿਆ, ਦੀਦੇ ਨਹੀਂ ਉਧਰ ਦਾ ਕੋਈ। ਤਾਂ ਹੀ ਤਾਂ ਕੱਲ ਉਹ ਦਵਾਈਆਂ।
ਹੈਲੋ, ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਪਹੁੰਚੇ ਹੋਏ ਸਰਦਾਰ ਰਾਪਟੀ ਹਰਦੀਪ ਸਿੰਘ ਦੀ ਘਲੋਟੀ। ਸੋ ਸਾਰੇ ਘਲੋਟੀ ਵਾਲੇ ਬਾਈ ਹਰੀ ਹੁਸੈਨਪੁਰ, ਬਾਈ ਪ੍ਰਗਟ ਤੇ ਬਾਈ ਲਾਲੀ ਸਰੌਦ, ਸਾਰੇ ਮਿੱਤਰਾਂ ਦੋਸਤਾਂ ਦਾ ਬਾਈ ਪ੍ਰਗਟ ਲਸਾੜਾ, ਸਾਰੇ ਮਿੱਤਰ ਬਾਈ ਤੇ ਨਵੀਂ ਉਮਰ ਦੇ ਬੱਚੇ ਇੱਕ ਘਲੋਟੀ ਵਾਲੇ ਘਲੋਟੀ ਪਿੰਡ ਪਹੁੰਚਣ ਵਾਲੇ ਹੋ ਗਏ ਆ।
ਨਹੀਂ ਨਹੀਂ, ਇਹਨਾਂ ਨਵੇਂ ਕੱਢੇ ਆ। ਦਾ ਬੜਾ ਆਪਣੇ ਵਾਲਾ ਉਹ ਤਾਂ ਬਹੁਤ ਥੱਲੇ ਸਾਰੇ।
ਅਠਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਜੀ।